ਇਹ ਲਿਖਤ ਜੇਠੂਵਾਲ ਹਰ ਭਗਤ ਦਵਾਰ ਦੀ, 15 ਵਿਸਾਖ ਸ਼ਹਿਨਸ਼ਾਹੀ ਸੰਮਤ 6, ਮਾਝਾ ਸੰਗਤ ਦੇ ਘਰ ਜਾਣ ਸਮੇਂ ਹਰ ਭਗਤ ਦਵਾਰ ਜੇਠੂਵਾਲ। ਸਰਬ ਹਰ ਸੰਗਤ ਜੇਠੂਵਾਲ ਹਰ ਭਗਤ ਦਵਾਰ ਵਿੱਚ ਵਾਢੀ ਦੀ ਸੇਵਾ ਦੇ ਵਿੱਚ ਜ਼ਰੂਰ ਆਉਂਦੀ ਸੀ। ਸੇਵਾ ਦਾ ਇੱਕ ਮਹਾਨ ਰੂਪ ਦੱਸਿਆ ਕਿ ਜੋ ਸੇਵਾ ਹੈ, ਇਹ ਸਿਰਫ ਗੁਰਸਿੱਖਾਂ ਦੇ ਹਿੱਸੇ ਹੀ ਆਉਂਦੀ ਹੈ। ਹਰ ਭਗਤੀ ਦਾ ਮੂਲ ਵੀ ਸੱਚੀ ਸੇਵਾ ਹੈ। ਸੇਵਾ ਨੂੰ ਪ੍ਰਵਾਨ ਕਦੋਂ ਹੁੰਦੀ ਹੈ? ਜਦੋਂ ਪਰਮਾਤਮਾ ਮਾਤ ਲੋਕ ਵਿੱਚ ਆ ਕੇ ਆਪਣੀ ਨਿਵੇਕਲੀ ਖੇਲ ਕਰਕੇ ਆਪਣੇ ਆਪ ਭਗਤਾਂ ਨੂੰ ਮਾਣ ਦਿੰਦੇ ਨੇ। ਬੇਸ਼ੱਕ ਸੇਵਾ ਨੂੰ ਕਹਿਣਾ ਸੌਖਾ ਤੇ ਕਰਨਾ ਕਠਿਨ ਹੈ। ਜੇ ਸੇਵਾ 'ਚ ਹਜ਼ੂਰ ਸ਼ਹਿਨਸ਼ਾਹ ਜੀ ਨੇ ਪ੍ਰਵਾਨ ਕੀਤੇ, ਸਭ ਤੋਂ ਪਹਿਲਾਂ ਭੈਣ ਚਰਨੀ ਦਾ ਨਾਮ ਆਵੇਗਾ, ਜਿਨ੍ਹਾਂ ਨੇ ਅਣਥੱਕ ਸੇਵਾ ਕੀਤੀ। ਦੂਸਰਾ ਨਾਮ ਗੁਰਸਿੱਖ ਸੁਲੱਖਣ ਸਿੰਘ, ਜਿਨ੍ਹਾਂ ਨੂੰ ਬਾਬਾ ਨਿਹੰਗ ਵੀ ਕਹਿੰਦੇ ਸਨ। ਫਿਰ ਸੇਵਾ ਵੀਰ ਨਾਜਰ ਸਿੰਘ, ਜਿਨ੍ਹਾਂ ਨੂੰ ਡੱਲੇ ਦਾ ਨਾਮ ਦਿੱਤਾ ਗਿਆ। ਇਹ ਉਹ ਸੇਵਾ ਹੁੰਦੀਆਂ ਨੇ ਜਿਹਦੇ 'ਚ ਤੁਹਾਡਾ ਆਪਣਾ ਕੋਈ ਸਵਾਰਥ ਨਾ ਹੋਵੇ, ਨਿਰਸਵਾਰਥ ਹੋਵੇ। ਪਰਮੇਸ਼ਵਰ ਨੇ ਸੇਵਾ ਨੂੰ ਪ੍ਰਵਾਨ ਕੀਤਾ। ਹਜ਼ੂਰ ਸ਼ਹਿਨਸ਼ਾਹ ਜੀ ਨੇ ਹੁਕਮ ਦੇ ਦਿੱਤਾ ਕਿ ਜਦੋਂ ਮੈਂ ਕਿਸੇ ਗੁਰਸਿੱਖ ਕੋਲੋਂ ਸੇਵਾ ਕਰਾਉਣਾ, ਉਹਦੇ ਅੰਦਰ ਭਾਵਨਾ ਇਹੋ ਜਿਹੀ ਰੱਖ ਦਿੰਨਾ ਕਿ ਉਹ ਸੰਸਾਰ ਦੀ ਲੋਕ ਲਾਜ ਦੀ ਕਦੀ ਕੋਈ ਪਰਵਾਹ ਨਹੀਂ ਕਰਦਾ। ਸੰਸਾਰ ਦੇ ਵਿੱਚ ਰਹਿੰਦਿਆਂ, ਸੰਸਾਰ ਦੇ ਵਿੱਚ ਵਿਚਰਦਿਆਂ ਆਪਣੇ ਪ੍ਰਭੂ ਦੇ ਚਰਨਾਂ ਦੇ ਵਿੱਚ ਆਪਾ ਕੁਰਬਾਨ ਕਰਨਾ, ਇਹ ਸਭ ਤੋਂ ਵੱਡੀ ਸੰਸਾਰ ਵਿੱਚ ਜੀਵਨ ਦੀ ਭਗਤੀ ਹੈ। ਬੇਸ਼ੱਕ ਸਿੱਖ ਆਪਣਾ ਆਪ ਕੁਰਬਾਨ ਨਹੀਂ ਕਰ ਸਕਦਾ। ਸਿੱਖ ਕੋਲ ਆਪਣੇ ਪਰਮਾਤਮਾ ਦੀ ਸੇਵਾ ਵਾਸਤੇ ਕੁਝ ਵੀ ਨਹੀਂ ਹੁੰਦਾ ਸਿਵਾਏ ਆਪਣੇ ਸਵਾਸਾਂ ਤੋਂ। ਪਰ ਪਰਮੇਸ਼ਵਰ ਨੇ ਸਰਬ ਹਰ ਸੰਗਤ ਨੂੰ ਸੇਵਾ ਦਾ ਮਾਣ ਦੇ ਦਿੱਤਾ। ਗੁਰ ਪ੍ਰਸਾਦ ਮਿਲੇ ਹਰ ਕਿਰਪਾ। ਗੁਰ ਪ੍ਰਸਾਦ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਮਿਲਦਾ। ਗੁਰ ਪ੍ਰਸਾਦ ਪਰਮਾਤਮਾ ਦੀ ਬਖਸ਼ਿਸ਼ ਦਾ ਨਾਮ ਹੈ। ਗੁਰ ਪ੍ਰਸਾਦ ਅਜਿਹੀ ਨਾਮ ਦਾਤ ਦੀ ਉਹ ਅਗੰਮਤਾ ਦਾ ਰੂਪ ਹੈ ਜਿਸ ਨੂੰ ਅਸੀਂ ਬਾਹਰੀ ਰੂਪ ਵਿੱਚ ਦੇਖ ਨਹੀਂ ਸਕਦੇ। ਗੁਰ ਪ੍ਰਸਾਦ ਬਖਸ਼ਿਸ਼ ਹੈ, ਗੁਰ ਪ੍ਰਸਾਦ ਰਹਿਮਤ ਹੈ। ਗੁਰ ਪ੍ਰਸਾਦ ਮਿਲੇ ਹਰ ਕਿਰਪਾ, ਉਹ ਗੁਰ ਪ੍ਰਸਾਦ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਮਿਲਦਾ ਹੈ, ਬਿਨਾਂ ਕਿਰਪਾ ਤੋਂ ਉਹ ਗੁਰ ਪ੍ਰਸਾਦ ਨਹੀਂ ਮਿਲਦਾ। ਗੁਰ ਪ੍ਰਸਾਦ ਮਿਲਦਾ ਪਰ ਗੁਰ ਪ੍ਰਸਾਦ ਨਹੀਂ ਮਿਲਦਾ। ਗੁਰ ਪ੍ਰਸਾਦ ਇੱਕ ਅਜਿਹੀ ਅਗੰਮਤਾ ਦੀ ਧਾਰ ਹੈ ਜਿਸ ਨੂੰ ਅਸੀਂ ਬਾਹਰੀ ਰੂਪ ਦੇ ਵਿੱਚ ਦੇਖ ਨਹੀਂ ਸਕਦੇ। ਇਹ ਬਖਸ਼ਿਸ਼ ਤੇ ਰਹਿਮਤ ਪਰਮੇਸ਼ਵਰ ਆਪਣੇ ਭਗਤ ਜਾਂ ਜੀਵ ਨੂੰ ਇੱਕ ਆਤਮਿਕ ਤੌਰ ਤੇ ਅਜਿਹੇ ਰੂਪ ਦੇ ਵਿੱਚ ਦਿੰਦੇ ਹਨ, ਜਿੱਥੇ ਹਿਰਦੇ ਦੇ ਵਿੱਚ ਖੁਦ ਪਰਮਾਤਮਾ ਆਪਣਾ ਵਾਸ ਰੱਖ ਕੇ ਆਪਣੇ ਭਗਤ ਦੀ ਅੰਤਰ ਆਤਮਾ ਵਿੱਚ ਸੱਤ ਦਾ ਰੂਪ ਦੇਵੇ, ਸੱਤ ਦੀ ਧਾਰ ਦੇਵੇ, ਅੰਮ੍ਰਿਤ ਦੀ ਉਹ ਰਸ ਦੇਵੇ, ਉਹ ਧਾਰ ਦੇਵੇ, ਜਿਸ ਅਗੰਮਤਾ ਦੇ ਉਸ ਰਸ ਨੂੰ ਅਮਿਓ ਰਸ ਦਾ ਵੀ ਰੂਪ ਦਿੱਤਾ ਗਿਆ। ਉਹੀ ਸਤਿਗੁਰ ਕਿਰਪਾ ਹੁੰਦੀ ਹੈ, ਉਹੀ ਗੁਰਪ੍ਰਸਾਦ ਹੁੰਦਾ ਹੈ, ਜਿਹੜਾ ਬਿਨ ਮੰਗਿਆ ਮਿਲਦਾ ਤੇ ਜਿਸ ਦਾ ਬਾਰੇ ਅੱਜ ਤੱਕ ਕੋਈ ਦੱਸ ਹੀ ਨਹੀਂ ਸਕਿਆ ਕਿ ਗੁਰਪ੍ਰਸਾਦ ਹੈ ਕੀ ਹੈ, ਗੁਰਪ੍ਰਸਾਦ ਦੀ ਧਾਰ ਕੀ ਹੈ, ਗੁਰਪ੍ਰਸਾਦ ਮਿਲਦਾ ਕਿੱਦਾਂ, ਗੁਰਪ੍ਰਸਾਦ ਨੂੰ ਪਾਇਆ ਕਿਸ ਤਰ੍ਹਾਂ ਜਾ ਸਕਦਾ ਹੈ। ਜਨ ਭਗਤ ਵਡਿਆਈਆ, ਜਨਮ ਕਰਮ ਦੀ ਰਹੇ ਨਾ ਕੋਈ ਬਿਪਤਾ, ਆਵਣ ਜਾਵਣ ਗੇੜ ਚੁਕਾਈਆ, ਜਿਸ ਦੀ ਮਹਿਮਾ ਚਾਰ ਜੁਗ ਦਾ ਸ਼ਾਸਤਰ ਰਿਹਾ ਲਿਖਦਾ, ਅਵਤਾਰ ਪੈਗੰਬਰ ਗੁਰੂ ਗੁਰਦੇਵ ਸਿਫਤ ਸਲਾਹੀਆ। ਉਹ ਖੇਲ ਕਰੇ ਅਣਡਿੱਠ ਦਾ, ਜਗ ਨੇਤਰ ਨਜ਼ਰ ਕਿਸੇ ਨਾ ਆਈਆ। ਸਦਾ ਪਿਆਰਾ ਰਹੇ ਗੁਰਮੁਖ ਹਿੱਤ ਦਾ, ਗੁਰਸਿੱਖ ਆਪਣੇ ਰੰਗ ਰੰਗਾਈਆ। ਸੰਤ ਸੁਹੇਲਾ ਮਾਨਸ ਜਨਮ ਜਿੱਤਦਾ, ਜਨਮ ਜੀਵਨ ਵਿੱਚੋਂ ਬਦਲਾਈਆ। ਜਿਸ ਤੇ ਪਰਮੇਸ਼ਰ ਕਿਰਪਾ ਕਰਦੇ ਨੇ, ਉਹ ਭਗਤ ਆਤਮਾ ਦਾ ਮਾਨਸ ਜਨਮ ਜਿੱਤਿਆ ਜਾਂਦਾ ਹੈ। ਸਰਬਹਰ ਸੰਗਤ ਜੀ, ਇਹੀ ਹਜੂਰ ਸ਼ਹਿਨਸ਼ਾਹ ਜੀ ਨੇ ਕੱਲ੍ਹ 19 ਕਤਕ ਵਾਲੀ ਲਿਖਤ 'ਚ ਵੀ ਪੜ੍ਹਿਆ ਕਿ ਜੋ ਮੇਰਾ ਸਿੱਖ ਹੈ, ਜੋ ਮੇਰਾ ਭਗਤ ਹੈ, ਪਾਸਾ ਆਵੇ ਨਾ ਕਦੀ ਹਾਰ ਦਾ, ਜਿਤੇ ਆਪਣੇ ਹੱਥ ਰਖਾਈਆ। ਜੋ ਮੇਰਾ ਭਗਤ, ਜੋ ਗੁਰਸਿੱਖ ਹੈ, ਜੋ ਮੇਰਾ ਓਟ ਆਸਰਾ ਤੱਕ ਲੈਂਦਾ, ਉਸ ਨੂੰ ਮੈਂ ਸੰਸਾਰ ਦੇ ਵਿੱਚ ਇੱਕ ਨਿਵੇਕਲੇ ਰੂਪ ਦੇ ਵਿੱਚ ਰੱਖ ਲੈਂਦਾ ਹਾਂ। ਇਹੀ ਪਰਮੇਸ਼ਵਰ ਦੀ ਵਡਿਆਈ ਹੈ ਕਿ ਪਰਮੇਸ਼ਵਰ ਦੇ ਕਿਰਪਾ ਦੇ ਨਾਲ ਹੀ ਇਹ ਮਾਨਸ ਜਨਮ ਜਿੱਤਿਆ ਜਾ ਸਕਦਾ ਹੈ, ਜੋ ਲੱਖ 84 ਜੂਨੀ ਵਿੱਚੋਂ ਉੱਤਮ ਤੇ ਸ੍ਰੇਸ਼ਟ ਹੈ। ਜਨਮ ਜੀਵਨ ਵਿੱਚੋਂ ਬਦਲਾਈਆ। ਦਰਸ ਕਰ ਅਗੰਮੀ ਪਿੱਤ ਦਾ, ਪਤਾਲ ਆਕਾਸ਼ਾਂ ਡੇਰਾ ਢਾਈਆ। ਸਾਥ ਮੰਗੋ ਸਦਾ ਨਿਤ ਦਾ, ਪਰਮੇਸ਼ਵਰ ਦਾ ਜਿਹੜਾ ਸਾਥ ਮੰਗਣਾ, ਉਹ ਸਦਾ ਹੀ ਨਿੱਤ ਦਾ ਮੰਗਣਾ। ਨਿੱਤ ਦਾ ਸਾਥ ਕਿਹੋ ਜਿਹਾ ਹੁੰਦਾ ਹੈ? ਜਿੱਥੇ ਪਰਮਾਤਮਾ ਦਾ ਕਦੀ ਘੜੀ ਵੀ ਵਿਛੋੜਾ ਨਾ ਹੋਵੇ। ਨਿੱਤ ਦੀ ਧਾਰ ਦੇ ਵਿੱਚ ਪਰ ਖੁਦ ਪਰਮਾਤਮਾ ਨੇ ਆਪਣੇ ਭਗਤਾਂ ਨੂੰ ਰੱਖ ਲਿਆ। ਜਦੋਂ ਪਰਮਾਤਮਾ ਆਪਣੇ ਆਪ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ, ਉਦੋਂ ਵੀ ਆਪਣੀ ਅਗੰਮਤਾ ਦੀ ਧਾਰ ਦੇ ਵਿੱਚੋਂ ਭੇਜਦਾ। ਜਦੋਂ ਸੰਸਾਰ ਦੇ ਵਿੱਚੋਂ ਆਪਣੇ ਚਰਨਾਂ 'ਚ ਸਮਾਉਂਦਾ ਤੇ ਉਹ ਵੀ ਨਿੱਤ ਦੀ ਧਾਰ ਦੇ ਵਿੱਚ ਆ ਜਾਂਦਾ। ਨਿਮਿਤ ਦਾ ਉਦੋਂ ਕਿ ਜਦੋਂ ਮਾਤ ਲੋਕ ਵਿੱਚ ਆਉਣਾ ਹੁੰਦਾ ਹੈ। ਨਿੱਤ ਦੀ ਧਾਰ ਦਾ ਸਦਾ ਸਦਾ ਸਦ ਦਾ ਸਾਥ ਹੁੰਦਾ ਹੈ, ਜਿੱਥੇ ਕਦੀ ਪਰਮਾਤਮਾ ਦਾ ਘੜੀ ਵਿਛੋੜਾ ਹੁੰਦਾ ਨਹੀਂ। ਸਾਥ ਮੰਗੇ ਸਦਾ ਨਿਤ ਦਾ, ਵਿਛੋੜਾ ਰੈਣ ਕੋਇ ਨਾ ਪਾਈਆ। ਉਹ ਜਨ ਭਗਤ ਸਦਾ ਦਾ ਸੱਚਾ ਸਾਥ ਮੰਗਦਾ ਹੈ, ਜਿੱਥੇ ਕਦੀ ਵਿਛੋੜਾ ਹੁੰਦਾ ਹੀ ਨਹੀਂ। ਸਾਚਾ ਹੁਕਮ ਸਤਿਗੁਰ ਸਿੱਖ ਦਾ, ਸਿੱਖੀ ਸਿੱਖਿਆ ਵਿੱਚ ਵਡਿਆਈਆ। ਕੀ ਹੁਕਮ ਹੁੰਦਾ ਹੈ ਗੁਰਮੁਖ ਨੂੰ, ਭਗਤ ਨੂੰ, ਕਿ ਉਹ ਕਿਹੋ ਜਿਹੀਆਂ ਸਿੱਖਿਆ ਹੁੰਦੀਆਂ ਨੇ? ਸਾਚਾ ਹੁਕਮ ਸਤਿਗੁਰ ਸਿੱਖ ਦਾ, ਸਿੱਖੀ ਸਿੱਖਿਆ ਵਿੱਚ ਵਡਿਆਈ ਆ। ਪਰਮੇਸ਼ਵਰ ਦਾ ਹੁਕਮ ਗੁਰਸਿੱਖ ਵਾਸਤੇ ਹਰ ਹੁਕਮ ਇੱਕ ਸਿੱਖਿਆਦਾਇਕ ਹੁੰਦਾ, ਸਿੱਖਿਆ ਦਾ ਰੂਪ ਹੁੰਦਾ ਤੇ ਸਿੱਖਿਆ ਵਿੱਚ ਹੀ ਵਡਿਆਈ ਪਰਮੇਸ਼ਵਰ ਦਿੰਦੇ ਨੇ। ਤੇ ਪਰਮੇਸ਼ਵਰ ਅੱਗੋਂ ਕੀ ਫਰਮਾਉਂਦੇ ਨੇ ਕਿ ਐ ਗੁਰਮੁਖ, ਐ ਗੁਰਸਿੱਖ, ਸਾਚਾ ਹੁਕਮ ਸਤਿਗੁਰ ਸਿੱਖ। ਸਤਿਗੁਰ ਦਾ ਹੁਕਮ ਸਿੱਖ ਵਾਸਤੇ ਹੁੰਦਾ ਹੈ ਤੇ ਸਿੱਖ ਦਾ ਕੀ ਫਰਜ਼ ਹੈ? ਸਿੱਖੀ ਸਿੱਖਿਆ ਵਿੱਚ ਵਡਿਆਈ ਆ। ਸਾਚੀ ਸਿੱਖੀ ਪਰਮੇਸ਼ਵਰ ਦੀ ਸਿੱਖਿਆ ਦੇ ਵਿੱਚ ਹੁੰਦੀ ਹੈ। ਪਰਮੇਸ਼ਵਰ ਇਹ ਨਹੀਂ ਚਾਹੁੰਦੇ ਕਿ ਤੁਸੀਂ ਆਪਣੀ ਰਸਨਾ ਜਿਹਵਾ ਦੇ ਨਾਲ ਮੇਰਾ ਨਾਮ ਬੋਲੋ, ਪਰ ਤੁਹਾਡੀ ਅੰਤਰ ਆਤਮਾ ਵਿੱਚ ਮੈਂ ਆਪਣਾ ਵਾਸ ਨਾ ਰੱਖ ਸਕਾਂ। ਮੈਨੂੰ ਤੁਹਾਡੀ ਅੰਤਰ ਆਤਮਾ ਦੀ ਪਵਿੱਤਰਤਾ ਚਾਹੀਦੀ ਹੈ, ਮੈਨੂੰ ਤੁਹਾਡੀ ਅੰਤਰ ਆਤਮਾ ਵਿੱਚ ਸਵੱਛਤਾ ਚਾਹੀਦੀ ਹੈ, ਮੈਨੂੰ ਤੁਹਾਡੇ ਅੰਦਰ ਸੱਤ ਤੇ ਸੱਚ ਦੀ ਤਾਰ ਨਜ਼ਰ ਆਉਂਦੀ ਹੈ। ਕਿਉਂਕਿ ਜੋ ਭਗਤ ਜਾਂ ਗੁਰਸਿੱਖ ਹੁੰਦਾ, ਜੋ ਆਪਣੇ ਪਰਮਾਤਮਾ ਦੇ ਚੱਲੇ ਹੋਏ ਅਸੂਲਾਂ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ ਕਿਰਪਾ ਮੰਗ ਕੇ, ਉਹ ਗੁਰਸਿੱਖ ਜਾਂ ਭਗਤ ਆਤਮਾ ਆਪਣੇ ਸਤਿਗੁਰ ਦੇ ਦੁਆਰੇ ਦੇ ਭਿਖਾਰੀ ਬਣ ਕੇ ਮੰਗ ਮੰਗਦੇ ਨੇ, ਹੇ ਪਰਮਾਤਮਾ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ। ਜਦੋਂ ਗੁਰਸਿੱਖ ਜਾਂ ਸਤਿਗੁਰ ਆਪਣੇ ਚਰਨਾਂ ਦਾ ਦਾਸ ਹੋ ਜਾਂਦਾ, ਉਹਦੀ ਸੰਸਾਰ ਵਿੱਚ ਕੋਈ ਹੋਂਦ ਰਹਿ ਜਾਂਦੀ ਹੀ ਨਹੀਂ। ਨਾ ਉਸ ਭਗਤ ਨੂੰ, ਨਾ ਗੁਰਸਿੱਖ ਨੂੰ ਕੋਈ ਲੋਕ ਲਾਜ ਰਹਿੰਦੀ ਹੈ। ਉਹ ਆਪਣੇ ਦੁਆਰੇ ਤੇ, ਆਪਣੇ ਪਰਮੇਸ਼ਰ ਦੇ ਦੁਆਰੇ ਤੇ ਇੱਕ ਸਹੀ ਰੂਪ ਦੇ ਵਿੱਚ, ਇੱਕ ਸਿੱਖ ਦੇ ਰੂਪ ਵਿੱਚ ਜਿਉਣਾ ਚਾਹੁੰਦਾ ਹੈ। ਕਿਉਂਕਿ ਸਿੱਖ ਦੀ ਵਡਿਆਈ ਇਹੀ ਹੈ ਕਿ ਜਿਹੜਾ ਸਿੱਖ ਹੈ, ਉਸ ਦੀ ਮਹਾਨਤਾ ਪਰਮੇਸ਼ਵਰ ਨੇ ਆਪ ਦਿੱਤੀ। ਭਗਤਾਂ ਨੂੰ ਪਰਮੇਸ਼ਵਰ ਨੇ ਆਪ ਬਣਾਇਆ, ਭਗਤ ਭਗਵਾਨ ਦੀ ਮਰਜ਼ਾਦਾ ਨੂੰ ਆਪ ਮਾਤ ਲੋਕ ਵਿੱਚ ਆ ਕੇ ਲਾਗੂ ਕੀਤਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸੱਚ ਕਰਨੀ ਕਾਰ ਕਮਾਈਆ। ਕਰਨੀ ਕਹੇ ਮੇਰੀ ਜੁਗ ਜੁਗ ਕਾਰ ਅਵਤਾਰ ਪੈਗੰਬਰ ਗੁਰ ਗਏ ਸਮਝਾਈਆ। ਪ੍ਰਭ ਨੇ ਵੱਖਰੀ ਬੱਧੀ ਤਾਰ ਕਲਯੁਗ ਰੀਤੀ ਦਿੱਤੀ ਉਲਟਾਈਆ। ਪਰਮੇਸ਼ਵਰ ਨੇ ਕਲਯੁਗ ਦੀ ਰੀਤੀ ਉਲਟਾ ਕੇ ਰੱਖ ਦਿੱਤੀ। ਕਲਯੁਗ ਦੇ ਵਿੱਚ ਸਤਯੁਗ ਦੀ ਸ਼ੁਰੂਆਤ ਕਰ ਦਿੱਤੀ। ਸਤਯੁਗ ਦੀ ਸ਼ੁਰੂਆਤ ਕਦੋਂ ਹੁੰਦੀ ਹੈ? ਜਦੋਂ ਖੁਦ ਪਰਮਾਤਮਾ ਧਰਤੀ ਤੇ ਆ ਕੇ ਆਪਣੇ ਨਵੇਂ ਮਾਰਗ ਨੂੰ ਸੰਸਾਰ ਦੇ ਵਿੱਚ ਲਾਗੂ ਕਰ ਲਏ। ਸਰਬ ਹਰ ਸੰਗਤ ਜੀ, ਫਿਰ ਉਹ ਸਭ ਤੋਂ ਵੱਡੀ ਉਹ ਰੀਤੀ ਹੁੰਦੀ ਹੈ ਜਿਹੜੀ ਕਿ ਕਲਯੁਗ ਦੇ ਵਿੱਚ ਉਲਟਾ ਕੇ ਰੱਖ ਦਿੱਤੀ ਤੇ ਆਪਣੀ ਨਵੀਂ ਮਰਜ਼ਾਦਾ ਨੂੰ ਮਾਤ ਲੋਕ ਦੇ ਵਿੱਚ ਸ਼ੁਰੂ ਕਰ ਲਿਆ। ਜਨ ਭਗਤਾਂ ਦੇ ਆਧਾਰ ਸਿਰ ਆਪਣਾ ਹੱਥ ਰਖਾਈਆ। ਭਗਤਾਂ ਦੇ ਸਿਰ ਦੇ ਉੱਪਰ ਪਰਮੇਸ਼ਵਰ ਨੇ ਆਪਣਾ ਰਹਿਮਤ ਭਰਿਆ ਹੱਥ ਰੱਖ ਦਿੱਤਾ, ਕਿਉਂਕਿ ਜੇਕਰ ਪਰਮਾਤਮਾ ਦਾ ਹੱਥ ਗੁਰਸਿੱਖ ਦੇ ਸਿਰ ਦੇ ਉੱਪਰ ਹੈ, ਸਰਬ ਹਰ ਸੰਗਤ ਜੀ, ਫਿਰ ਤੁਸੀਂ ਹਰ ਕਦਮ ਅੱਗੇ ਵਧਦੇ ਜੋ, ਕਦੀ ਪਿੱਛੇ ਹਟ ਨਹੀਂ ਸਕਦੇ। ਹਜੂਰ ਸ਼ਹਿਨਸ਼ਾਹ ਜੀ ਫਰਮਾਨ ਕੀਤਾ, ਜੋ ਪ੍ਰੇਮ ਨਾਲ ਕਰੇ ਇੱਕ ਵਾਰ ਨਮਸਕਾਰ, ਜੋ ਭਗਤ ਜਾਂ ਗੁਰਸਿੱਖ ਆਤਮਾ ਪ੍ਰੇਮ ਦੇ ਨਾਲ ਨਮਸਕਾਰ ਕਰਦੀ ਹੈ, ਕੋਟ ਜਨਮ ਦਾ ਕਰਮ ਦੇ ਗਵਾਈਆ। ਉਹ ਕੋਟ ਜਨਮ ਦਾ ਜਿਹੜਾ ਕਰਮ ਹੈ ਉਸ ਦਾ ਖਤਮ ਹੋ ਜਾਂਦਾ ਹੈ। ਉਹ ਇੱਕ ਅਜਿਹੀ ਪਵਿੱਤਰ ਆਤਮਾ ਹੋ ਜਾਂਦੀ ਹੈ, ਕਿਉਂਕਿ ਪਰਮਾਤਮਾ ਦੇ ਚਰਨਾਂ ਦੀ ਛੋਹ ਦੇ ਨਾਲ ਸਾਡੀ ਤਕਦੀਰ ਤਦਬੀਰ ਦੇ ਵਿੱਚ ਬਦਲਦੀ ਹੈ। ਕਿਉਂਕਿ ਜੋ ਗੁਰਸਿੱਖ ਜਾਂ ਭਗਤ ਹੈ, ਇਸ ਦਾ ਕੋਈ ਕਰਮ ਕਾਂਡ ਨਹੀਂ, ਇਸ ਦੀਆਂ ਤਕਦੀਰਾਂ ਨਹੀਂ, ਇਸ ਦੀ ਤਦਬੀਰ ਹੈ ਜੋ ਪਰਮੇਸ਼ਵਰ ਆਪ ਬਦਲਦਾ ਹੈ ਤੇ ਗੁਰਸਿੱਖ ਕਿਸੇ ਕਰਮ ਕਾਂਡ ਵਿੱਚ ਰਹਿੰਦਾ ਹੀ ਨਹੀਂ। ਜਿਨ੍ਹਾਂ ਸੇਵਾ ਕੀਤੀ ਅਪਰ ਅਪਾਰ, ਦਿਵਸ ਰੈਣ ਭੱਜੇ ਵਾਹੋ ਦਾਈਆ। ਜਿਨ੍ਹਾਂ ਨੇ ਉਸ ਵਕਤ ਸੇਵਾ ਕਰ ਲਈ। ਸਰਬ ਹਰ ਸੰਗਤ ਜੀ, ਇਹ ਤਿੰਨ ਚਾਰ ਲਿਖਤਾਂ ਇਕੱਠੀਆਂ ਨੇ ਵਾਢੀ ਸਮੇਂ ਦੀਆਂ ਕਿ ਦਾਤਰੀ ਕੀ ਕਹਿੰਦੀ ਹੈ ਤੇ ਗੁਰਸਿੱਖ ਕੀ ਕਹਿੰਦਾ ਹੈ, ਭਗਤ ਭੰਡਾਰ ਕੀ ਕਹਿੰਦਾ ਹੈ। ਸਰਬ ਹਰ ਸੰਗਤ ਜੀ, ਇਹ ਅਜਿਹੀ ਸੇਵਾ ਦੇ ਵਿੱਚ ਪਰਮੇਸ਼ਵਰ ਨੇ ਭਗਤਾਂ ਨੂੰ ਮਾਣ ਦਿੱਤਾ। ਜੋ ਪ੍ਰੇਮ ਨਾਲ ਕਰੇ ਇੱਕ ਵਾਰ ਨਮਸਕਾਰ, ਕੋਟ ਜਨਮ ਦਾ ਕਰਮ ਦੇ ਗਵਾਈਆ। ਜਿਨ੍ਹਾਂ ਸੇਵਾ ਕੀਤੀ ਅਪਰ ਅਪਾਰ, ਦਿਵਸ ਰੈਣ ਭੱਜੇ ਵਾਹੋ ਦਾਈਆ। ਜੋ ਉਸ ਵਕਤ ਗੁਰਸਿੱਖ ਸੇਵਾ ਕਰਨ ਲਈ ਆਏ ਸੀ, ਜਿਨ੍ਹਾਂ ਨੇ ਸੇਵਾ ਪ੍ਰੇਮ ਦੇ ਨਾਲ ਕੀਤੀ, ਪਰਮੇਸ਼ਵਰ ਦੇ ਚਰਨਾਂ ਦਾ ਓਟ ਆਸਰਾ ਲੈ ਕੇ, ਕਿਉਂਕਿ ਸੇਵਾ ਇੱਕ ਅਜਿਹਾ ਰੂਪ ਹੈ ਜਿਸ ਦਾ ਇੱਕ ਅਜਿਹੇ ਰੂਪ ਵਿੱਚ ਗੁਰਸਿੱਖ ਨੂੰ ਫਲ ਮਿਲਦਾ ਹੈ ਕਿ ਸੇਵਾ ਜੋ ਹੈ ਉਹ ਪਰਮੇਸ਼ਵਰ ਦੇ ਚਰਨਾਂ ਦੀ ਸੇਵਾ। ਸੇਵਾ ਇੱਕ ਚਰਨ ਸੇਵਕ, ਸੇਵਾ ਇੱਕ ਸਤਿਗੁਰ ਭੰਡਾਰ ਦੀ ਹੁੰਦੀ ਹੈ, ਸੇਵਾ ਇੱਕ ਝਾੜੂ ਦੀ ਹੁੰਦੀ ਹੈ। ਜੇ ਉਹ ਗੁਰਸਿੱਖ ਉੱਥੇ ਝਾੜੂ ਬਰਦਾਰ ਬਣ ਕੇ ਜੇਠੂਵਾਲ ਹਰ ਭਗਤ ਦਵਾਰ ਵਿੱਚ ਸੇਵਾ ਕਰਦਾ, ਉਸ ਨੂੰ ਸਾਧੂ ਸੰਤ ਫਕੀਰ ਉਸ ਵੇਲੇ ਨਮਸਕਾਰਾਂ ਕਰਦੇ ਨੇ ਕਿ ਧੰਨ ਉਹ ਪਰਮੇਸ਼ਰ, ਇਹ ਤੇਰੇ ਭਗਤ ਨੇ ਜੋ ਤੇਰੇ ਦਰ ਤੇ ਝਾੜੂ ਦੀ ਸੇਵਾ ਕਰ ਰਹੇ ਨੇ। ਸਤਿਗੁਰੂ ਭੰਡਾਰਾ ਭਗਤਾਂ ਦਾ ਭੰਡਾਰ, ਵਸਤ ਗੁਰਮੁਖਾਂ ਨਜ਼ਰੀ ਆਈਆ। ਸਤਿਗੁਰ ਦਾ ਭੰਡਾਰਾ ਗੁਰਮੁਖਾਂ ਦਾ ਹੈ, ਭਗਤਾਂ ਦਾ ਭੰਡਾਰ ਹੈ, ਜਿਸ ਨੂੰ ਹਜੂਰ ਸ਼ਹਿਨਸ਼ਾਹ ਜੀ ਨੇ ਸਤਿਗੁਰ ਭੰਡਾਰੇ ਦਾ ਨਾਮ ਦੇ ਦਿੱਤਾ। ਵਸਤ ਗੁਰਮੁਖਾਂ ਨਜ਼ਰੀ ਆਈਆ, ਗੁਰਸਿੱਖੋ ਸਭ ਦੇ ਅੰਦਰ ਬਖਸ਼ਾਂ ਉਹ ਪਿਆਰ। ਮੈਂ ਤੁਹਾਡੇ ਸਾਰਿਆਂ ਦੇ ਅੰਦਰ ਉਸ ਪਿਆਰ ਦੀ ਬਖਸ਼ਿਸ਼ ਕਰਦਾ ਹਾਂ, ਜਿਸ ਪ੍ਰੇਮ ਪ੍ਰੀਤੀ ਨੂੰ ਭਗਤ ਕਬੀਰ ਜੀ ਨੂੰ ਵੀ ਸਮਝਾ ਕੇ ਗਏ ਕਿ ਇਹ ਪ੍ਰੀਤ ਕਿਹੋ ਜਿਹੀ ਹੁੰਦੀ ਹੈ ਸਤਿਗੁਰ ਦੇ ਚਰਨਾਂ ਦੀ। ਤੁਹਾਡਾ 4 ਦਿਨ ਦਾ ਵਿਹਾਰ, ਚੌਥੇ ਯੁੱਗ ਤੋਂ ਖਹਿੜਾ ਦਏ ਛਡਾਈਆ। ਇਹ ਲਗਾਤਾਰ 3-4 ਦਿਨ ਵਿਹਾਰ ਹੋਏ ਸੇਵਾ ਦੇ, ਉਸ ਵਿੱਚ ਹਜੂਰ ਸ਼ਹਿਨਸ਼ਾਹ ਜੀ ਬਖਸ਼ਿਸ਼ ਕਰਤੀ। ਤੁਹਾਡਾ 4 ਦਿਨ ਦਾ ਵਿਹਾਰ, ਚੌਥੇ ਯੁੱਗ ਤੋਂ ਖਹਿੜਾ ਦਏ ਛਡਾਈਆ। ਮੈਂ ਤੁਹਾਡਾ ਚੌਥੇ ਯੁੱਗ ਤੋਂ ਖਹਿੜਾ ਛਡਾ ਦਿੱਤਾ, ਤੁਹਾਡਾ ਕਲਯੁੱਗ ਤੋਂ ਖਹਿੜਾ ਛਡਾ ਦਿੱਤਾ। ਤੁਹਾਡੇ ਅੰਦਰ ਦੀ ਸਤਾਰ ਪ੍ਰੇਮ ਪ੍ਰੀਤੀ ਇੱਕ ਵਜਾਈਆ। ਤੁਹਾਡੇ ਜੋ ਅੰਦਰ ਦੀ ਸਤਾਰ ਹੈ, ਤੁਹਾਡੀ ਜੋ ਅੰਦਰਲੀ ਧੁਨ ਹੈ, ਤੁਹਾਡੇ ਅੰਦਰਲਾ ਉਹ ਜੋ ਰਾਗ ਹੈ, ਉਹ ਮੈਂ ਇੱਕ ਐਸੇ ਰੂਪ ਵਿੱਚ ਕਿਰਪਾ ਕਰ ਦਿੱਤੀ ਹੈ। ਤੁਹਾਡੇ ਅੰਦਰ ਦੀ ਸਤਾਰ ਪ੍ਰੇਮ ਪ੍ਰੀਤੀ ਵਿੱਚ ਵਜਾਈ ਆ। ਮੈਂ ਪ੍ਰੇਮ ਪ੍ਰੀਤੀ ਦੇ ਵਿੱਚ ਉਹ ਸਤਾਰ ਨੂੰ ਵਜਾ ਤਾ, ਤੁਹਾਡੇ ਤੇ ਬਖਸ਼ਿਸ਼ ਕਰ ਦਿੱਤੀ। ਸਰਬ ਹਰ ਸੰਗਤ ਜੀ, ਪਰਮੇਸ਼ਵਰ ਨੇ ਹੁਕਮ ਦੇਤਾ ਕਿ ਜਿਹੜਾ ਤੁਸੀਂ ਸੇਵਾ ਕਰਦੇ ਆ, ਆਪਣੇ ਸੀਸ ਦੇ ਉੱਤੇ ਭਾਰ ਚੁੱਕ ਲਿਆ, ਜਿਹੜਾ ਸੀਸ ਤੇ ਚੁੱਕਿਆ ਭਾਰ, ਕੁਕਰਮ ਦੀ ਗਠੜੀ ਦਿੱਤੀ ਸਟਾਈਆ। ਉਹ ਮੈਂ ਤੁਹਾਡੇ ਕੁਕਰਮਾਂ ਦੀ ਗਠੜੀ ਜਿਹੜੀ ਉਹ ਸੁੱਟ ਦਿੱਤੀ ਹੈ ਤੇ ਸਾਰਿਆਂ ਨੂੰ ਇਸ ਦਰ ਤੇ ਮਾਣ ਦੇ ਦਿੱਤਾ ਹੈ। ਬੁੱਢੇ ਨੱਡੇ ਵੱਡੇ ਛੋਟੇ ਨੌਜਵਾਨ ਦੇਵੇ ਤਾਰ, ਇਸਤਰੀ ਪੁਰਸ਼ ਵੰਡ ਨਾ ਕੋਏ ਵੰਡਾਈਆ। ਮੈਂ ਫਰਕ ਨਹੀਂ ਰੱਖਿਆ ਆਪਣੇ ਦਰ ਤੇ, ਵੇਰਵਾ ਰੱਖਿਆ ਨਹੀਂ ਪੁਰਖ ਤੇ ਨਾਰ ਦਾ। ਮੈਂ ਕੋਈ ਇਸਤਰੀ ਤੇ ਪੁਰਸ਼ ਦੀ ਵੰਡ ਨਹੀਂ ਰੱਖੀ। ਮੈਂ ਤੁਹਾਡੀਆਂ ਆਤਮਾ ਦਾ ਲੈਣਾ ਦੇਣਾ ਪਰਮਾਤਮਾ ਹੋ ਕੇ ਦਿੱਤਾ। ਸਰਬ ਹਰ ਸੰਗਤ ਜੀ, ਪਰਮਾਤਮਾ ਦੇ ਹੁਕਮ ਨੂੰ ਮੰਨਣਾ, ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲਣਾ, ਇਹ ਬਹੁਤ ਵੱਡੀ ਗੱਲ ਹੈ। ਗੁਰਸਿੱਖ ਤਾਂ ਹੀ ਚੱਲ ਸਕਦਾ ਹੈ ਜੇ ਪਰਮੇਸ਼ਵਰ ਮਿਹਰਬਾਨੀ ਕਰ ਦਵੇ। ਜਿੰਨਾ ਚਿਰ ਪਰਮਾਤਮਾ ਦੀ ਰਹਿਮਤ ਨਹੀਂ ਹੁੰਦੀ, ਕੋਈ ਵੀ ਗੁਰਸਿੱਖ ਸੰਸਾਰ ਦੇ ਵਿੱਚ ਇੱਕ ਕਦਮ ਅੱਗੇ ਨਹੀਂ ਚੱਲ ਸਕਦਾ।
ਕੁਕਰਮ ਦੀ ਗਠੜੀ ਦਿੱਤੀ ਸਟਾਈਆ, ਬੁੱਢੇ ਨੱਢੇ ਵੱਡੇ ਛੋਟੇ ਨੌਜਵਾਨ ਦੇਵੇ ਤਾਰ, ਇਸਤਰੀ ਪੁਰਸ਼ ਵੰਡ ਨਾ ਕੋਇ ਵੰਡਾਈਆ। ਮੈਂ ਕੋਈ ਵੰਡ ਨਹੀਂ ਰੱਖੀ। ਕਿਉਂ ਨਹੀਂ ਵੰਡ ਰੱਖੀ? ਕਿਉਂਕਿ ਮੈਂ ਤੇ ਆਪਣੀ ਆਤਮਾ ਦਾ ਲੈਣਾ ਦੇਣਾ ਦਿੰਨਾ ਹਾਂ। ਮੈਂ ਤੁਹਾਡਾ ਭਗਵਾਨ, ਤੁਸੀਂ ਮੇਰੇ ਭਗਤ ਜੋ। ਤੇ ਸਤਯੁਗ ਦੀ ਸ਼ੁਰੂਆਤ ਵੀ ਮੈਂ ਤੁਹਾਡੇ ਤੋਂ ਕੀਤੀ, ਸਤਯੁਗ ਦੇ ਨਵੇਂ ਅਸੂਲ ਵੀ ਮੈਂ ਤੁਹਾਡੇ ਤੋਂ ਸ਼ੁਰੂ ਕੀਤੇ, ਸਤਯੁਗ ਦੀਆਂ ਮਰਜ਼ਾਦਾ ਨੂੰ ਮੈਂ ਤੁਹਾਡੇ ਤੋਂ ਲਾਗੂ ਕੀਤਾ, ਕਿਉਂਕਿ ਅੱਜ ਹਰ ਗੁਰਸਿੱਖ ਪਰਮੇਸ਼ਵਰ ਦੀ ਮਰਜ਼ਾਦਾ ਹੈ। ਅੱਜ ਹਰ ਗੁਰਸਿੱਖ ਆਪਣੇ ਪਰਮਾਤਮਾ ਦੇ ਭੈ ਵਿੱਚ ਰਹਿੰਦਾ ਹੈ ਤੇ ਪਰਮਾਤਮਾ ਦੇ ਭੈ ਵਿੱਚ ਰਹਿਣਾ ਵੀ ਚਾਹੀਦਾ ਹੈ। ਇਹ ਨਹੀਂ ਕਿ ਬਾਹਰੋਂ ਤੁਸੀਂ ਨਮਸਕਾਰ ਕਰੀਏ ਅਸੀਂ, ਕੋਈ ਵੀ ਗੁਰਸਿੱਖ ਹੈ, ਤੇ ਅੰਦਰੋਂ ਪਰਮੇਸ਼ਵਰ ਨੂੰ ਪਰਮੇਸ਼ਵਰ ਮੰਨਣ ਲਈ ਤਿਆਰ ਨਾ ਹੋਈਏ। ਇਹ ਗੱਲ ਪਰਮਾਤਮਾ ਨੂੰ ਕਦੀ ਚੰਗੀ ਲੱਗਦੀ ਹੀ ਨਹੀਂ। ਕਿਉਂ ਨਹੀਂ ਲੱਗਦੀ? ਮੈਂ ਸਭ ਕੁਝ ਜਾਣੀ ਜਾਣਦਾ, ਮੈਂ ਪਰਦਾ ਫੋਲਾਂ ਨਾ ਕਿਸੇ ਨਿਧਾਨ ਦਾ। ਮੈਂ ਤੇ ਸਭ ਕੁਝ ਜਾਣਦਾ ਹਾਂ, ਮੈਂ ਤਾਂ ਤੁਹਾਡੀ ਹਰ ਛਿਨ ਪਲ ਦੀ ਸੋਚ ਨੂੰ ਜਾਣਦਾ ਹਾਂ, ਮੈਂ ਤਾਂ ਤੁਹਾਡੇ ਹਰ ਵਕਤ ਤੁਹਾਡੀ ਅੰਤਰ ਆਤਮਾ ਵਿੱਚ ਆਪਣਾ ਆਸਣ ਰੱਖਦਾ ਹਾਂ ਕਿ ਇਹ ਮੇਰਾ ਭਗਤ ਹੈ, ਇਹ ਮੇਰਾ ਗੁਰਸਿੱਖ ਹੈ। ਜਦੋਂ ਪਰਮਾਤਮਾ ਦਾ ਭੈ ਸਾਡੇ ਅੰਦਰ ਹੋ ਜਾਵੇ, ਜਦੋਂ ਸਾਡੇ ਅੰਦਰ ਪਰਮਾਤਮਾ ਦਾ ਇੱਕ ਅਜਿਹੇ ਰੂਪ ਵਿੱਚ ਭੈ ਹੋਵੇ, ਸਾਡੇ ਅੰਦਰੋਂ ਕਦੀ ਵੀ ਕਿਸੇ ਲਈ ਕੋਈ ਵੀ ਵਿਰੋਧਤਾ ਦੀ ਆਵਾਜ਼ ਨਿਕਲ ਸਕਦੀ ਹੀ ਨਹੀਂ, ਕਿਉਂਕਿ ਗੁਰਸਿੱਖ ਦਾ ਇੱਕ ਰੂਪ ਹੁੰਦਾ ਹੈ, ਉਸ ਭਗਵਾਨ ਦਾ ਇੱਕ ਰੂਪ ਹੁੰਦਾ ਹੈ। ਤੇ ਗੁਰਸਿੱਖ ਆਪਣੇ ਪਰਮਾਤਮਾ ਦੇ ਚਰਨਾਂ ਦੀ ਓਟ ਲੈ ਕੇ ਸੰਸਾਰ ਦੇ ਵਿੱਚ ਵਿਚਰਦਾ ਹੋਇਆ ਆਪਣੇ ਭਗਵਾਨ ਦੇ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਅਰਜ਼ੋਈ ਕਰਦਾ, ਹੇ ਪੁਰਖ ਅਕਾਲ, ਇਹ ਜਨਮ ਦਿੱਤਾ ਤੇ ਆਪਣੇ ਲੇਖੇ ਲਾ ਲਈਂ, ਇਸ ਤੋਂ ਉੱਪਰ ਹੋਰ ਕੋਈ ਮੇਰੀ ਮੰਗ ਸੰਸਾਰ ਵਿੱਚ ਹੈ ਹੀ ਨਹੀਂ। ਜਨਮ ਲਿਆ ਤੋ ਦਰਸ ਕੀਆ, ਲੈ ਕੇ ਜਾਇਓ ਸ਼ਾਬਾਸ਼, ਵੇਲਾ ਗਿਆ ਹੱਥ ਨਾ ਆਈਆ। ਇਹ ਪਰਮਾਤਮਾ ਦੀ ਮਿਲਣੀ ਹੈ, ਕਿਉਂਕਿ ਪਰਮਾਤਮਾ ਨੇ ਸਾਖਾਤ ਦਰਸ਼ਨ ਦਿੱਤੇ। ਇੱਥੇ ਹੀ ਲਿਖਤ ਵੀਰ ਹੋਣਾਂ ਦੇ ਨਾਲ ਹੀ ਇਹਨਾਂ ਦੇ ਤਾਈ ਜੀ ਦੇ ਗ੍ਰਹਿ ਦੀ ਬੀਬੀ ਸੁਖਦੇਵ ਕੌਰ ਦੇ ਲਿਖਤ ਹੈ ਕਿ ਉਹ ਪਰਮਾਤਮਾ ਕਿਹੋ ਜਿਹਾ ਹੈ। ਉਹ ਜੋਤੀ ਜਾਤਾ ਪੁਰਖ ਵਿਧਾਤਾ, ਨੂਰ ਨੂਰਾਨਾ ਸ਼ਾਹ ਸੁਲਤਾਨਾ, ਜੋਤ ਸ਼ਬਦ ਦੀ ਧਾਰ ਫਿਰੇ ਜਗਤ ਦੇ ਵਿੱਚ ਲੰਦਨ। 27 ਭਾਦੋਂ ਲਿਖਤ ਹੈ ਇਸੇ ਗ੍ਰਹਿ ਦੀ, ਉੱਥੋਂ ਦੀ, ਬਰਮਿੰਘਮ ਦੀ, ਵਾਲਸਾਲ ਦੀ, ਕਿ ਪਰਮੇਸ਼ਵਰ ਨੇ ਕਿੰਨੀ ਕਿਰਪਾ ਕੀਤੀ। ਕਿਉਂ ਇੰਨੀ ਵੱਡੀ ਕਿਰਪਾ? ਉਸ ਪਰਮਾਤਮਾ ਨੇ ਸਾਖਾਤ ਤੁਹਾਨੂੰ ਦਰਸ਼ਨ ਦਿੱਤਾ, ਆਪਣਾ ਪਰਦਾ ਓਹਲਾ ਕੋਈ ਰੱਖਿਆ ਹੀ ਨਹੀਂ। ਤੇ ਸਰਬ ਹਰ ਸੰਗਤ ਜੀ, ਅੱਜ ਸਾਨੂੰ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨ ਲੱਗਿਆਂ ਇੱਕ ਗੱਲ ਦੀ ਸੋਚ ਆਉਣੀ ਚਾਹੀਦੀ ਹੈ, ਹੇ ਅਕਾਲ ਪੁਰਖ, ਤੂੰ ਮੇਰਾ ਤੇ ਮੈਂ ਤੇਰਾ ਹਾਂ। ਇਹੀ ਮੇਰੇ ਜੀਵਨ ਦੀ ਭਗਤੀ ਹੈ ਕਿ ਮੈਂ ਤੇਰੇ ਚਰਨਾਂ ਦੇ ਵਿੱਚ ਨਮਸਕਾਰ ਕਰ ਲਈ, ਕਿਉਂਕਿ ਸੰਸਾਰੀ ਰੂਪ ਵਿੱਚ ਪਰਮੇਸ਼ਵਰ ਨੇ ਕਿਹਾ ਕਿ ਮੈਂ ਤੁਹਾਥੋਂ ਭਗਤੀ ਸਿਮਰਨ ਪੂਜਾ ਪਾਠ ਕਰਵਾਉਣਾ ਹੀ ਨਹੀਂ।
ਤੁਸੀਂ ਮੇਰੇ, ਮੈਂ ਤੁਹਾਡਾ, ਤੁਸੀਂ ਮੇਰੇ ਜੋ ਤੇ ਮੈਂ ਤੁਹਾਡਾ, ਤੁਸੀਂ ਮੇਰੇ ਮੈਂ ਤੁਹਾਡਾ, ਦੋਹਾਂ ਦਾ ਇੱਕੋ ਘਰ ਬਾਰ, ਭਗਤ ਦੁਆਰਾ ਇੱਕੋ ਸੋਭਾ ਪਾਈਆ। ਤੁਸੀਂ ਮੇਰੇ ਤੇ ਮੈਂ ਤੁਹਾਡਾ ਹਾਂ ਤੇ ਇੱਕੋ ਹੀ ਘਰ ਬਾਰ ਹੈ, ਭਗਤ ਦੁਆਰਾ ਇੱਕੋ ਸੋਭਾ ਪਾਈਆ। ਖੁਸ਼ੀ ਨਾਲ ਸਭ ਨੇ ਪੰਜ ਵਾਰ ਬੋਲਣਾ ਜੈਕਾਰ। ਸਾਰਿਆਂ ਨੇ ਖੁਸ਼ੀ ਦੇ ਨਾਲ ਪੰਜ ਵਾਰ ਜੈਕਾਰਾ ਬੋਲਣਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਬੁਲਾਈ। ਕਿ ਤੁਹਾਡਾ ਰਹਿਣ ਵਾਲਾ ਘਰ ਜੇਠੂਵਾਲ ਹੈ। ਹਰ ਬਾਣੀ ਵਿੱਚ ਜੇ ਤੁਹਾਨੂੰ ਪੁੱਛੇ ਸੰਸਾਰ ਦੇ ਵਿੱਚ ਤੁਸੀਂ ਕਿੱਥੋਂ ਦੇ ਵਸਨੀਕ ਜੋ, ਤੁਸੀਂ ਕਹਿਣਾ ਪਿੰਡ ਜੇਠੂਵਾਲ। ਇਹ 17 ਹਾੜ ਦੀ ਲਿਖਤ ਹੈ। ਤੁਸੀਂ ਮੇਰੇ ਮੈਂ ਤੁਹਾਡਾ, ਦੋਹਾਂ ਦਾ ਇੱਕੋ ਘਰ ਬਾਰ, ਭਗਤ ਦੁਆਰਾ ਇੱਕੋ ਸੋਭਾ ਪਾਈਆ। ਖੁਸ਼ੀ ਨਾਲ ਸਭ ਨੇ ਪੰਜ ਵਾਰ ਬੋਲਣਾ ਜੈਕਾਰ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਬੁਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਭ ਨੂੰ ਪ੍ਰੇਮ ਪ੍ਰੀਤੀ ਵਿੱਚ ਕਰੇ ਤਿਆਰ, ਗੁਰਮੁਖਾਂ ਘਰ ਜਾਣਾ ਚਾਈ ਚਾਈਆ। ਸਰਬਹਰ ਸੰਗਤ ਜੀ, ਪਰਮੇਸ਼ਵਰ ਨੇ ਵੀ ਇੱਕ ਸੰਦੇਸ਼ ਦਿੱਤਾ ਕਿ ਤੁਸੀਂ ਮੇਰੇ ਭਗਤ ਜੋ, ਮੈਂ ਭਗਵਾਨ ਹਾਂ, ਤੁਹਾਡਾ ਇੱਕ ਰੂਪ ਹੈ। ਤੁਸੀਂ ਮੇਰੇ ਚਰਨਾਂ ਦੇ ਵਿੱਚ ਇੱਕ ਸੱਚੀ ਨਮਸਕਾਰ ਕਰਨੀ, ਪਰ ਤੁਹਾਡੀ ਨੀਤ ਖੋਟੀ ਨਾ ਹੋਵੇ। ਸਤਿਗੁਰ ਚਰਨ ਪਰਸ ਕੇ ਅੰਦਰੋਂ ਨੀਤ ਨਾ ਰੱਖਿਓ ਖੋਟੀ, ਖੋਟਿਓ ਖਰੇ ਰਿਆ ਬਣਾਈਐ। ਜਿਸ ਪ੍ਰਭ ਨੂੰ ਮਿਲਣਾ ਉਹ ਖਾਏ ਨਾ ਮਾਸ ਬੋਟੀ, ਬੁੱਤਖਾਨਿਆਂ ਹੋਏ ਸਫਾਈਆ। ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਸੱਚੀ ਨਮਸਕਾਰ ਹੋਣੀ ਚਾਹੀਦੀ ਹੈ। ਸੱਚੀ ਨਮਸਕਾਰ ਨਿਰਸਵਾਰਥ ਹੋਣੀ ਚਾਹੀਦੀ, ਉਸ ਦੇ ਵਿੱਚ ਕੋਈ ਸਵਾਰਥ ਹੋਣਾ ਚਾਹੀਦਾ ਹੀ ਨਹੀਂ। ਇੱਕ ਸਵਾਰਥ ਹੋਣਾ ਚਾਹੀਦਾ ਕਿ ਭਗਵਾਨ ਤੂੰ ਮੇਰਾ ਤੇ ਮੈਂ ਤੇਰੀ ਆਤਮਾ ਹਾਂ ਤੇ ਮੇਰੇ ਤੇ ਸਦਾ ਹੀ ਰਹਿਮਤ ਭਰਿਆ ਹੱਥ ਰੱਖੀਂ। ਇਸ ਦੇ ਨਾਲ ਹੀ ਮੈਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਪਾਸੋਂ ਖਿਮਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਹੰਗ ਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।